ਤੇਰੇ ਸੋ ਗੋਲੀਆਂ, ਮੈਨੂੰ ਇਨਸਾਫ ਦਿੱਤਾ ਜਾਏ ਕਿ ਕੁੱ'ਟ-ਕੁੱ'ਟ ਮਾਰ ਛੱਡਿਆ, ਕਿੱਥੇ ਮੁਕਾਬਲਾ ਕੀਤਾ?
ਕਿਤੇ ਗੋਲੀ ਦਾ ਨਿਸ਼ਾਨ ਨਹੀਂ।
ਗੱਲ ਕਰਨੀ।
ਕੁੱ'ਟ-ਕੁੱ'ਟ ਕੇ ਮਾਰਿਆ ਮੇਰੇ ਮੁੰਡੇ ਨੂੰ, ਮੈਨੂੰ ਇਨਸਾਫ ਚਾਹੀਦਾ ਮੇਰੇ ਪੁੱਤ ਦਾ।
ਆਂਹਦੇ ਆ ਵੀ ਅਸੀਂ ਗੋਲੀ ਦੇ ਮੁਕਾਬਲੇ 'ਚ ਮਾਰੇ ਗਏ, ਇਹਨਾਂ ਸਾਡੇ ਤੇ ਗੋਲੀਬਾਰੀ ਕੀਤੀ ਤੇ ਅਸੀਂ ਫੇਰ ਇਹਨਾਂ ਮਾਰਿਆ। ਉੱਥੇ ਦੱਸੋ ਗੋਲੀ ਦਾ ਨਿਸ਼ਾਨ ਤੇ ਮੈਨੂੰ ਦੱਸ ਦਿਓ ਵੀ ਇੱਕ ਹੀ ਦੱਸ ਦਿਓ। ਉੱਥੇ ਵੀ ਸਾਨੂੰ ਇਹਨਾਂ ਮੁਲਾਜ਼ਮਾਂ ਕੋਈ ਗੋਲੀ ਦਾ ਨਿਸ਼ਾਨ ਨਹੀਂ ਵਿਖਾਲਿਆ, ਕੋਈ ਕੁਛ ਨਹੀਂ ਵਿਖਾਲਿਆ, ਨਾ ਪੋਸਟਮਾਰਟਮ ਲੱਗਿਆ ਮੂੰਹ ਵਿਖਾਲਿਆ, ਨਾ ਬਾਅਦ ਚ ਲੋਡ ਕਰਨ ਲੱਗਿਆ ਵਿਖਾਲਿਆ। ਸਾਨੂੰ ਆਂਹਦੇ ਵੀ ਬਸ ਕੋਈ ਨਹੀਂ ਜੀ, ਚਲੋ ਚਲੋ, ਕੋਈ ਬੜਾ ਉਹਨਾਂ ਦਾ ਮਾੜਾ ਹਾਲ ਆ, ਰਹਿਮ ਦੇ ਲਾਓ।
ਪਲਟੋ ਯਾਰ, ਸਿਰ ਵੀ ਪਲਟ ਕੇ ਵੇਖ ਲਓ, ਵੇਖ ਲਓ।
ਪਲਟੋ ਯਾਰ। ਹੁਣ ਆਏ ਆ, ਇਹਨਾਂ ਕਿਹਾ ਵੀ ਗੋਲੀਆਂ ਮਾਰ ਕੇ ਤੁਹਾਡੇ ਬੱਚੇ ਨੇ ਸਾਡੇ ਤੇ ਹਮਲਾ ਕੀਤਾ, ਅੱਗੋਂ ਅਸੀਂ ਵੀ ਪੁਲਿਸ ਮੁਕਾਬਲਾ ਕੀਤਾ, ਸਾਡੇ ਤੇ ਵੀ ਉਹਨਾਂ ਗੋਲੀਬਾਰੀ ਕੀਤੀ, ਅਸੀਂ ਚਲੋ ਮਾਰੇ ਗਏ ਬੱਚੇ ਤੁਹਾਡੇ। ਆਖਿਆ ਚਲੋ ਠੀਕ ਆ ਜੀ। ਆਂਹਦੇ ਪਹਿਲਾਂ ਇਹ ਬੱਚੇ ਨੂੰ ਗੋਲੀਆਂ ਵੱਜੀਆਂ ਤੇ ਫਿਰ ਅਸੀਂ ਹਸਪਤਾਲ ਲੈ ਕੇ ਗਏ ਆ, ਬੱਚੇ ਤੁਹਾਡੇ ਨਹੀਂ ਬਚ ਪਾਏ। ਠੀਕ ਆ, ਉਹ ਤੁਸੀਂ ਨੈੱਟ ਤੇ ਚੜ੍ਹੀ ਉਹ ਫੋਟੋ ਵੇਖੀ ਨਾ ਪਾਸਪੋਰਟ, ਉਹ ਬਿਲਕੁਲ ਸਹੀ ਆ, ਸਾਫ ਸੁਥਰੇ ਲੀੜੇ ਆ, ਉਹ ਜਿਹੇ ਨਿਸ਼ਾਨ ਕੋਈ ਲਹੂ ਦਾ ਨਹੀਂ, ਕੋਈ ਕਾਹੇ ਦਾ ਨਹੀਂ। ਠੀਕ ਆ ਜੀ, ਉਹ ਤੇ ਵੀ ਕੋਈ ਨਿਸ਼ਾਨ ਨਹੀਂ ਹੈਗਾ। ਹੁਣ ਬੱਚੇ ਦੀ ਆ ਡੈੱਡ ਬੋਡੀ ਪਈ ਆ, ਇਹ ਤੇ ਵੀ ਨਿਸ਼ਾਨ ਤੁਸੀਂ ਖੁਦ ਵੇਖ ਚੁੱਕਦੇ ਹੋ, ਕੋਈ ਦਿਖਦਾ ਤੁਹਾਨੂੰ? ਇਹਨੇ ਪ੍ਰਸ਼ਾਸਨ ਖਲੋਤਾ। ਮੈਂ ਪੁੱਛਿਆ, ਆਂਹਦੇ ਵੀ ਅੱਗੋਂ ਇਹਨਾਂ ਸਾਡੇ ਤੇ ਮੁਕਾਬਲਾ ਕੀਤਾ, ਇਹਨਾਂ ਨੂੰ ਰੋਕਿਆ ਗਿਆ ਅਸੀਂ ਤੇ ਪਰ ਇਹ ਬੱਚੇ ਸਾਡੇ ਕੋਲ ਰੁਕੇ ਨਹੀਂ, ਅਸੀਂ ਫੇਰ ਇਹਨਾਂ ਸਾਡੇ ਤੇ ਹਮਲਾ ਕੀਤਾ, ਅਸੀਂ ਫੇਰ ਇਹਨਾਂ ਨਾਲ ਕੀਤਾ ਤੇ ਫੇਰ ਤੁਹਾਡਾ ਬੱਚਾ ਮਾਰਿਆ ਗਿਆ। ਹਾਂ, ਸਾਨੂੰ ਯਾਰ ਇਹੋ ਸਾਕਾ ਰੰਜਿਸ਼ ਨਾਲ ਬੱਚਾ ਸਾਡਾ ਮਾਰਿਆ ਗਿਆ, ਹੋਰ ਕੋਈ ਸਾਨੂੰ ਕੋਈ ਇਹੋ ਜਿਹੀ ਗੱਲ ਨਹੀਂ। ਬੱਚੇ ਨੂੰ ਚਲੋ ਮੰਨ ਲਓ ਗੋਲੀਆਂ ਤੁਸੀਂ ਚਲਾਈਆਂ, ਬੱਚਾ ਦੱਸੋ ਸਹੀ ਵੀ ਕੀ ਕਿੱਥੇ ਗੋਲੀ ਉਹਦੀ ਵੱਜੀ ਆ, ਕੋਈ ਇਨਸਾਫ ਦਿਓ ਸਾਨੂੰ, ਦੱਸੋ।
ਉੱਥੇ ਡੈੱਡ ਬੋਡੀ ਵੇਖਣ ਦਿੱਤੀ ਤੁਹਾਨੂੰ?
ਨਹੀਂ ਵੇਖਣ ਦਿੱਤੀ।
ਕਿਉਂ?
ਨਾ, ਆਂਹਦੇ ਵੀ ਨਹੀਂ ਜਲਦੀ, ਉੱਥੇ ਵੀ ਪੁਲਿਸ ਪ੍ਰਸ਼ਾਸਨ ਬੜਾ ਵਾ, ਮੀਡੀਆ ਬੜਾ ਵਾ, ਤੁਹਾਡਾ ਦਿਮਾਗ ਖਰਾਬ ਕਰੇਗਾ, ਚਲੋ ਚਲੋ ਚਲੋ। ਤੇ ਮਿੰਟੋ ਮਿੰਟ ਉਹਨਾਂ ਤਿੰਨੇ ਆਪੇ ਲੱਦੇ, ਸਾਨੂੰ ਲੱਦਣ ਦਾ ਮੌਕਾ ਵੀ ਨਹੀਂ ਦਿੱਤਾ, ਨਾ ਮੂੰਹ ਵਿਖਾ ਲਿਆ, ਲੱਦ ਕੇ ਕਹਿੰਦਾ ਚਲੋ ਚਲੋ ਚੱਲੀਏ ਚੱਲੀਏ ਚੱਲੀਏ।
ਹੁਣ ਕੀ ਤੁਸੀਂ ਸੰਸਕਾਰ ਕਰੋਗੇ?
ਆਹ ਵੀ ਅਸੀਂ ਵੇਖਦੇ ਹਾਂ, ਅਸੀਂ ਤਾਂ ਵੇਖਦੇ ਹਾਂ, ਬੱਚਿਆਂ ਨਾਲ ਸਲਾਹ ਕਰਦੇ ਹਾਂ ਸਾਰਿਆਂ ਨਾਲ ਵੀ ਕੀ ਕਰਨਾ ਚਾਹੀਦਾ। ਅਸੀਂ ਤਾਂ ਫਿਰ ਇਨਸਾਫ ਹੀ ਮੰਗਾਂਗੇ। ਗੋਲੀਆਂ ਦਾ ਅਫਸਰ ਆ, ਸਾਰੇ ਖਲੋਤੇ ਆ, ਮੈਂ ਉਹਨਾਂ ਨੂੰ ਕਹਿੰਦਾ ਦੱਸ, ਇੱਕੋ ਨਿਸ਼ਾਨ ਦੱਸ ਦਿਓ ਮੇਰੇ ਬੱਚੇ ਦਾ ਵੀ ਆਹ ਗੋਲੀ ਮਾਰ ਕੇ ਕੀਤਾ ਸੀ। ਮੈਂ ਬਸ ਇਹੋ ਮੰਗਦਾ ਜੋ, ਮੰਗ ਮੇਰੀ ਇਹੋ ਜੋ।
ਨਹੀਂ, ਪੋਸਟਮਾਰਟਮ ਹੋਇਆ ਹੈ, ਕੁੜੀ ਕੋਈ
ਤਾਂ ਭਾਈ ਨਿਸ਼ਾਨ ਤਾਂ ਚਾਹੀਦਾ ਕੋਈ ਮਾੜਾ ਮੋਟਾ, ਮਾੜਾ ਮੋਟਾ ਵੀ ਨਿਸ਼ਾਨ।
ਉਹ ਬੱਲੇ ਹੁੰਦਾ ਆ, ਉਹ ਹੋਣਾ ਹੈ ਜਾਂ ਅੱਗੇ ਜਾਂ ਪਿੱਛੇ। ਇੱਕ ਮਿੰਟ।
ਅਸੀਂ ਤਾਂ ਸਾਰੇ ਪਰਤ ਕੇ ਵੇਖ
ਜੀ ਸਰ।
ਕੋਈ ਸਾਈਡ ਨਹੀਂ ਛੱਡੀ।
ਸਰ, ਮੈਂ ਉੱਥੇ ਹੀ ਆ ਸਰ, ਕਰਦੇ ਗੱਲ, ਕੋਈ ਗੱਲ ਨਹੀਂ। ਨਹੀਂ, ਹੋੜੀਆਂ ਉਹਦੇ ਵਿੱਚ ਤੇ ਸਾਰਾ ਕੁਝ ਹੀ ਹੋਣਾ, ਉਹਦੇ 'ਚ ਕੋਈ ਗੱਲ ਨਹੀਂ ਨਾ, ਉਹ ਲੁਕੀ ਰਹਿਣੀ। ਡਾਕਟਰਾਂ ਦੇ ਬੋਰਡ ਨੇ ਪੋਸਟਮਾਰਟਮ ਕਰਨਾ ਹੈ, ਉਹ ਤੇ ਸਾਰਿਆਂ ਦਾ ਹੋਇਆ ਹੈ। ਉਹ ਤੇ ਜਿਹੜੀ ਐਨਕਾਊਂਟਰ ਵਾਲੀ ਗੱਲ ਹੈ, ਉਹਦੇ 'ਚ ਤੇ ਬੁਲਟਸ ਹੀ ਹੋਣੀਆਂ, ਗੋਲੀਆਂ ਹੋਣੀਆਂ, ਉਹਦੇ 'ਚ ਕੀ ਹੋਣਾ? ਉਹ ਤੇ ਪੋਸਟਮਾਰਟਮ ਤੋਂ ਬਾਅਦ ਜਿਹੜਾ ਇਹਦਾ
ਨਹੀਂ, ਇਹ ਵੀ ਹੋ ਜਾਣਾ ਸਰਕਾਰ।
ਕੋਈ ਗੱਲ ਨਹੀਂ, ਕਰੀਏ ਆਪਾਂ, ਕੋਈ ਗੱਲ ਨਹੀਂ। ਬਾਕੀ
ਇਹ ਮੰਗ ਕਰਦੇ ਆ, ਜੇ ਗੋਲੀ ਲੱਗੀ ਹੈ ਤੇ ਗੋਲੀ ਦਾ ਪਿੱਛੇ ਕੋਈ
ਨਿਸ਼ਾਨ ਨਾ
ਇਹ ਤੇ ਹੋਣਾ ਹੀ ਆ।
ਨਹੀਂ, ਨਹੀਂ ਭਾਜੀ, ਬਸ ਪਰਤ ਕੇ ਵੇਖ ਲਿਆ।
ਨਹੀਂ, ਗੱਲ ਸੁਣੋ, ਜਿਹੜੀ ਬੁਲਟ ਇੰਜਰੀ ਆ, ਜਿਹੜੀ ਜਦੋਂ ਮੰਨ ਲਿਆ ਇੱਥੇ ਛਾਤੀ ਤੇ ਹੋਇਆ ਨਾ, ਜਦੋਂ ਪਾੜਿਆ ਨਾ, ਜਦੋਂ ਉੱਥੇ ਸੀਤਾ ਦੁਬਾਰਾ, ਉਹਦੇ ਵਿੱਚ ਜ਼ਖਮ ਨਾਲ ਸੀਤਣਾ ਹੀ ਆ।
ਹਾਂਜੀ। ਹਾਂਜੀ, ਹਾਂਜੀ, ਮੈਂ ਅਸੀਂ ਤੁਹਾਡੀ ਗੱਲ ਦੇ ਨਾਲ ਸਹਿਮਤ।
ਉਹ ਇਹਨਾਂ ਨੇ ਕਿਹਾ ਆ ਵੀ ਇਹਨਾਂ ਦੀ ਇੰਜਰੀ ਨਹੀਂ ਹੈਗੀ ਤੇ ਉਹ ਤੇ ਜਿਹੜਾ ਪੋਸਟਮਾਰਟਮ ਹੋਇਆ ਇਹਨਾਂ ਦਾ, ਇਹ ਜਿਹੜੇ ਜਿੱਥੇ ਐਨਕਾਊਂਟਰ ਹੋਇਆ, ਫਿਰ ਉੱਥੇ UP ਦੇ ਵਿੱਚ ਇਹਨਾਂ ਦੀ ਸਹਿਮਤੀ ਦੇ ਨਾਲ ਹੀ ਪੋਸਟਮਾਰਟਮ ਹੋਇਆ, ਉੱਥੋਂ ਹੀ ਬੋਡੀ 'ਚ ਲੈ ਕੇ ਆਏ।
ਕੀ ਸਰ ਘਟਨਾ ਹੋਈ? ਕਿੰਨੇ ਮੁੰਡੇ ਮਾਰੇ ਸੀ ਤੇ ਕੀ ਸੰਸਕਾਰ ਕੀਤੇ ਉਹਨਾਂ ਨੇ?
ਕਿੰਨੇ ਮੁੰਡੇ ਤੇ ਪਹੁੰਚੇ ਅੱਜ ਹੁਣ?
ਅੱਜ ਤਿੰਨ ਜਿਹੜੇ ਸੀ ਜੋ ਇੱਥੋਂ ਦੇ ਜਿਹੜੇ ਨੌਜਵਾਨ ਜਿਹੜੇ ਉੱਥੇ ਜਿਨ੍ਹਾਂ ਦਾ ਐਨਕਾਊਂਟਰ ਹੋਇਆ ਸੀ, ਉਹ ਤਿੰਨਾਂ ਦਾ ਸੰਸਕਾਰ ਇੱਥੇ ਹੋ ਰਿਹਾ।
ਕਿਹੜੇ ਕਿਹੜੇ ਪਿੰਡ 'ਚ ਹੋ ਰਿਹਾ ਜੀ?
ਕਿਹੜੇ ਕਿਹੜੇ ਪਿੰਡ ਚ?
ਇੱਕ ਆ ਸ਼ੂਰ ਆ, ਇੱਕ ਅਗਵਾਨ, ਇੱਕ ਕਲਾਨੌਰ ਦੇ ਵਿੱਚ।
ਕੀ ਸਰ ਘਟਨਾ ਇਹਨੂੰ ਜਾਣ ਸਕਦੇ ਨੇ?
ਘਟਨਾ ਇਹਨਾਂ ਨੇ ਸਾਡੇ 124 ਨੰਬਰ ਮੁਕੱਦਮਾ ਦਰਜ ਹੋਇਆ ਸੀ, ਉੱਥੇ ਇਹਨਾਂ ਨੇ ਬਖਸ਼ੀਵਾਲ ਜਿਹੜੀ ਚੌਂਕੀ ਹੈ ਉੱਥੇ ਬਲਾਸਟ ਕੀਤਾ ਸੀ, ਗ੍ਰਨੇਡ ਅਟੈਕ ਕੀਤਾ।
ਕਿੱਥੇ ਮੁਕਾਬਲਾ ਇਹਨਾਂ ਦਾ?
ਇਹਨਾਂ ਦਾ UP Puranpur ਜਿਹੜਾ ਹੈ ਉੱਥੇ ਕਿਤੇ ਹੋਇਆ ਹੈ, ਉੱਥੇ ਰਾਈਟ ਤੇ ਮੈਂ ਤੇ ਗਿਆ ਨਹੀਂ।
ਅੱਛਾ।
ਬਾਕੀ ਉੱਥੇ ਪੂਰਨਪੁਰ ਜਿਹੜਾ ਉੱਥੇ ਥਾਣੇ ਦੇ ਵਿੱਚ ਹੋਇਆ।
ਹੁਣ ਤੱਕ ਤਿੰਨੇ ਸੰਸਕਾਰ
ਨਿਸ਼ਾਨ ਲਾ ਰਿਹਾ।
ਇਹ ਤੇ ਹੁਣ ਇਹਨਾਂ ਦੀ ਮੰਗ ਇਹਨਾਂ ਦੀ ਹੈ, ਇਹਨਾਂ ਦੇ ਵਿੱਚ ਅਸੀਂ ਕੀ ਕਹਿ ਸਕਦੇ ਹਾਂ ਬਾਕੀ।
ਹੁਣ ਕੀ ਆਸ਼ਵਾਸਨ ਦਿੱਤਾ ਸਰ ਇਹਨਾਂ ਨੂੰ?
ਨਹੀਂ, ਅਨੁਸ਼ਾਸਨ ਤੇ ਇਹੋ ਹੀ ਆਏ ਤੇ ਅਸੀਂ ਤੇ ਜਿਹੜੀ ਜਿੱਦਾਂ ਦੀ ਵੀ ਇਹ ਜਾਂਚ ਹੋਣਗੇ ਅਸੀਂ ਤੇ ਨਾਲ ਇਹਨਾਂ ਦੇ ਕਰਵਾਵਾਂਗੇ।
ਤਿੰਨੇ ਸੰਸਕਾਰ ਕਰਾਤਾ?
ਹੋ ਰਿਹਾ ਜੀ।
ਹਾਂ, ਬਾਕੀ ਇਹਨਾਂ ਦਾ ਸੰਸਕਾਰ ਹੋ ਗਿਆ ਹੈ, ਇਹਨਾਂ ਹੁਣ ਕਰਨਗੇ, ਕਰ ਲੈਣਗੇ।
ਮੰਨ ਗਿਆ ਪਰਿਵਾਰ ਜੀ ਹੁਣ?
ਹਾਂਜੀ, ਸਹਿਮਤ ਹੈ ਪਰਿਵਾਰ।
ਠੀਕ, thank you.